ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਬੰਦਾ ਜਾਂਦਾ ਸੀ ਪਹਿਲਾਂ, ਉਹਦਾ ਜੋ ਸਰਕਾਰ ਦੇ ਕੋਲ ਅਵੇਲੇਬਲ ਸੀਗਾ, ਉਹਦਾ ਫ੍ਰੀ ਇਲਾਜ ਹੁੰਦਾ ਸੀ। ਹੁਣ ਕੀ ਇੰਸ਼ੋਰੈਂਸ ਦੇ ਵਿੱਚ ਕੀ ਇਹਨਾਂ ਨੇ ਕਰਨਾ? ਜਿਹੜੇ ਇਹ ਕਹਿੰਦੇ ਅਸੀਂ ਇੰਸ਼ੋਰੈਂਸ ਕੀਤੀ, ਇੰਸ਼ੋਰੈਂਸ ਕੀਤੀ, ਪੇਸ਼ੈਂਟ ਨੂੰ ਸਰਕਾਰੀ ਹਸਪਤਾਲ ਵਾਲੇ ਪਾਸੇ ਕਿਉਂ ਧੱਕਦੇ ਆ? ਕਿਉਂਕਿ ਜਿੰਨੇ ਪੈਸੇ ਇਹਨਾਂ ਨੇ ਪ੍ਰਾਈਵੇਟ 'ਚ ਦੇਣੇ ਸੀ ਨਾ ਉਸੇ ਆਪਰੇਸ਼ਨ ਕਰਨ ਦੇ, ਉਨੇ ਪੈਸੇ ਇਹਨਾਂ ਨੇ ਰੀਇੰਬਰਸ ਕਰਨੇ ਆ ਫਿਰ ਉੱਥੋਂ।
ਅੱਛਾ, ਇਹ ਗੇਮ ਹੈ।
ਹਾਂ, ਤੇ ਇਹੀ ਤੇ ਗੇਮ ਹੈ, ਰੀਇੰਬਰਸ ਕਰਨੇ ਆ। ਮਤਲਬ ਤੁਸੀਂ ਇੱਕ ਪਾਸੇ ਕਹਿੰਦੇ,
ਮਤਲਬ ਮੁੱਦਾ ਹੈ ਕਿ ਜੇ ਕਿਸੇ ਬੀਮਾ ਕੰਪਨੀ ਨੂੰ ਅਸੀਂ 5000 ਰੁਪਏ ਦੀ ਕਿਸ਼ਤ ਸਰਕਾਰੀ ਖਾਤੇ ਤੋਂ ਇੱਕ ਬੰਦੇ ਦੀ, ਸਪੋਜ਼ ਤੁਹਾਡਾ ਬੀਮਾ ਹੋਇਆ, ਤੁਹਾਡੀ 5000 ਦੀ ਕਿਸ਼ਤ ਸਰਕਾਰ ਨੇ ਪੇ ਕਰਤੀ ਕਿ ਵੀ ਫਲਾਨੀ ਕੰਪਨੀ ਤੁਹਾਡਾ 10 ਲੱਖ ਦਾ ਕਰੂਗੀ, ਲੱਖ ਅਸੀਂ ਦੇ ਉਹ ਦੇਗੀ, ਫਿਰ ਮਤਲਬ ਉਹ ਇਲਾਜ ਸਰਕਾਰੀ ਚ ਕਰਾ ਕੇ ਉਹ ਕਲੇਮ ਸਰਕਾਰੀ ਪੈਸਾ ਸਰਕਾਰੀ ਖਾਤੇ ਚ ਜਾਏਗਾ ਔਰ ਉਹਦਾ ਰੋਟੇਸ਼ਨ ਘੁੰਮਣਾ।
ਫਿਰ ਆ ਜਾਣਾ ਉਹ ਫਿਰ ਘੁੰਮਣਾ ਉਹ।
ਓਹੋ,
ਤੇ ਇਸੇ ਕਰਕੇ ਤੇ ਕਹਿੰਦੇ ਕਿ ਮਰੀਜ਼ ਜਿਹੜੇ ਹੈਗੇ ਆ ਉਹ ਸਰਕਾਰੀ ਹਸਪਤਾਲ 'ਚ ਜਾਓ।
ਤੇ ਉੱਥੇ ਕੀ ਗੇਮ ਹੁੰਦੀ ਹੈ? ਕਿਉਂਕਿ ਪਿਛਲੀ ਯੋਜਨਾ ਤੇ ਨਾ ਇਹਨਾਂ ਨੇ ਸਵਾਲ ਖੜੇ ਕੀਤੇ ਸੀ ਕਿ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਹੈ, ਕਿਉਂਕਿ ਉਹਦੇ ਤੇ ਵੈਸੇ ਹੀ ਸਵਾਲ ਤੇ ਵੱਡਾ ਹੈ ਕਿ 60-40 ਪੈਣਾ ਸੀ ਪਿਛਲੀ ਵਾਲੇ 'ਚ, ਜੇ ਅਸੀਂ ਆਪਣਾ 40% ਹਿੱਸਾ ਨਹੀਂ ਪਾ ਪਾ ਰਹੇ, ਅਸੀਂ 100% ਕਿਵੇਂ ਪੇ ਕਰਾਂਗੇ?
ਮੈਂ ਦੱਸਣ ਲੱਗਿਆ ਤੁਹਾਨੂੰ,
ਉਹ ਕਹਿੰਦੇ ਸੀ ਜੇ ਪ੍ਰਾਈਵੇਟ ਹਸਪਤਾਲਾਂ 'ਚ ਕਰਪਸ਼ਨ ਹੈ, ਅਸੀਂ ਆਡਿਟ ਕਰਾ ਰਹੇ ਹਾਂ। ਮੈਨੂੰ ਯਾਦ ਹੈ ਸਰਕਾਰ ਬਣਨ ਦੇ 2 ਸਾਲ ਤੱਕ ਤੇ ਪੈਸਾ ਹੀ ਇਸੇ ਕਰਕੇ ਨਹੀਂ ਦਿੱਤਾ ਗਿਆ ਸੀ ਕਿ ਕਰਪਸ਼ਨ ਹੈ, ਅਸੀਂ ਆਡਿਟ ਕਰਾ ਰਹੇ ਹਾਂ, ਅਸੀਂ ਆਡਿਟ ਕਰਾ ਰਹੇ ਹਾਂ। ਉਹ ਖੇਲ ਕੀ ਹੈ ਪ੍ਰਾਈਵੇਟ ਹਸਪਤਾਲਾਂ ਦਾ?
ਉਹ ਖੇਲ ਇਸ ਕਰਕੇ ਸੀ ਨਾ ਕਿ ਉਹਦੇ 'ਚ ਜਿਹੜੇ 60% ਸੈਂਟਰ ਗਵਰਨਮੈਂਟ ਦੇ ਆਉਂਦੇ ਸੀ ਉਹ ਤਾਂ ਦੇ ਦਿੰਦੇ ਸੀਗੇ, ਆਪਣੇ ਵਾਲੇ 40 ਪਾਉਂਦੇ ਨਹੀਂ ਸੀਗੇ। ਉਹੀ ਉਹਨਾਂ ਦਾ ਬੈਲੈਂਸ ਚੱਲਿਆ ਆ ਰਿਹਾ ਸੀਗਾ ਜਿਹੜਾ ਪ੍ਰਾਈਵੇਟ ਹਸਪੀਟਲ ਵਾਲੇ 600 ਕਰੋੜ। ਦੂਜੀ ਜਿਹੜੀ ਉੱਥੇ ਜਿਹੜੀ ਲੁੱਟ ਹੁੰਦੀ ਹੈ ਉਹਦੇ 'ਚ ਇਹ ਸੀਗਾ ਕਿ 3 ਦਿਨ ਜਾਂ 5 ਦਿਨ, ਕਈ ਥਾਵਾਂ 'ਤੇ ਕਈ ਸਟੇਟਸ ਵਿੱਚ ਥੋੜ੍ਹਾ ਜ਼ਿਆਦਾ ਵੀ ਹੈਗਾ ਜਿਹੜਾ ਜਦੋਂ ਤੁਸੀਂ ਪੇਸ਼ੈਂਟ, ਪਹਿਲੀ ਗੱਲ ਤਾਂ ਹੈਗਾ ਕਿ ਇਹ ਜਿਹੜਾ ਕਾਰਡ ਹੈਗਾ ਇਹ ਵੈਲਿਡ ਹੈਗਾ ਜਿਹੜਾ ਮਰੀਜ਼ ਦਾਖਲ ਹੋਏਗਾ ਕੋਈ ਵੀ ਬਿਮਾਰੀ ਵਾਸਤੇ, ਆਊਟਡੋਰ ਵਾਸਤੇ ਨਹੀਂ ਹੈ। ਇਹ ਲੋਕਾਂ ਨੂੰ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਕਈ ਥਾਵਾਂ 'ਤੇ ਇਹ ਦੇਖਿਆ ਗਿਆ ਕਿ ਜਿੱਥੇ ਆਪਰੇਸ਼ਨ ਦੀ ਜ਼ਰੂਰਤ ਹੈ ਵੀ ਨਹੀਂ ਸੀਗੀ ਉੱਥੇ ਵੀ ਕਰ ਦਿੱਤੇ ਗਏ।
ਇਹ ਕਿਵੇਂ?
ਇਹੀ ਤੇ ਰੌਲਾ ਸੀਗਾ। ਆ ਜਿਹੜੀ ਕਰਪਸ਼ਨ ਦੀ ਗੱਲ ਕਰਦੇ ਹਾਂ ਆਪਾਂ,
ਮਤਲਬ ਇਹਦਾ ਮਤਲਬ ਤੇ ਕਾਰਡ ਬਣਾਉਣਾ ਖਤਰੇ ਦਾ ਘਰ ਪੈ ਗਿਆ ਫਿਰ।
ਪਿੱਛੇ ਇੱਕ ਬਹੁਤ
ਜੇ ਤੁਸੀਂ ਮਾੜਾ ਜਿਹਾ ਆਪਰੇਸ਼ਨ, ਜੇ ਤੁਹਾਡਾ ਆਪਰੇਸ਼ਨ ਵੀ ਨਹੀਂ, ਜੇ ਵੈਸੇ ਹੀ ਇਲਾਜ ਨਾਲ ਠੀਕ ਹੋ ਜਾਏ, ਫਿਰ ਤੇ ਹਸਪਤਾਲਾਂ ਨੇ ਆਪਰੇਸ਼ਨ ਹੀ ਕਰੀ ਜਾਣੇ।
ਤੇ ਪਿੱਛੇ ਜਿਹੜੀ ਪਾਰਲੀਮੈਂਟ ਦੇ ਵਿੱਚ ਇੱਕ ਰਿਪੋਰਟ ਹੋਈ ਤੇ ਪਿੱਛੇ ਇੱਕ ਵੀਡੀਓ, ਇੱਕ ਪੋਸਟ ਬਹੁਤ ਵਾਇਰਲ ਹੋਈ, ਉਹਦੇ 'ਚ ਤਾਂ ਇਹੀ ਆਇਆ ਨਾ 47% ਜਿਹੜੇ ਤੁਹਾਡੇ ਆਪਰੇਸ਼ਨਸ ਹੈਗੇ ਆ ਉਹ ਫੇਕ ਹੈਗੇ ਆ। ਔਰ 47%, ਚਲੋ ਮੈਂ ਜੇ ਮੈਂ ਉਹਨਾਂ ਦੀ ਗੱਲ ਵੀ ਨਾ ਮੰਨਾਂ ਫੇਕ ਵਾਲੀ, ਤੇ 47% ਜਿਹੜੇ ਸਜੇਰੀਅਨ ਹੋ ਰਹੇ ਆ, ਪੰਜਾਬ ਦਾ ਰਿਕਾਰਡ ਹੈ। ਇਹਨੂੰ ਕੌਣ ਝੁਠਲਾਏਗਾ?